ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਤੇ ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀਆਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਗੱਭਣ ਜਰਸੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਐਤਕੀ ਬੜੇ ਦਿਨ ਪਾਤੇ ਜੀ।
ਗਰਮੀ ਗੁਰਮੀ ਬੜੀ ਸੀ, ਇੱਕ ਡੰਗਰ ਥੋੜਾ ਘੱਟ ਮਿਲਦਾ ਸੀ, ਜਿਹੜੇ ਲਿਆਈਦੇ ਸੀ ਇੱਕ ਦੋ ਇਦਾਂ ਹੀ ਵਿਕ ਵੁਕ ਜਾਂਦੇ।
ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ ਜੀ,
ਤੇ ਹੁਣ ਵੀ ਕਹਿੰਦੇ ਸੀ ਵੱਧ ਆ ਤੇ ਹੁਣ ਤਿੰਨ ਹੀ ਰਹਿ ਗਈਆਂ ਨਾ।
ਤਿੰਨ ਰਹਿ ਗਈਆਂ ਜੀ।
ਠੀਕ ਆ, ਚਲੋ ਨਾਮ ਦੱਸ ਦੇ ਕਰੀ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ। ਤੇ ਹੁਣ ਤਿੰਨ ਹੀ ਹਨਾ, ਤਿੰਨੇ ਗੱਭਣਾਂ।
ਹਾਂ, ਤਿੰਨੇ ਹੀ ਗੱਭਣਾਂ ਵਾ
ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਜਰਸੀ ਹੈ ਤੋਂ ਹੀ ਆਪਾਂ ਕਰਨੀ। ਥਣ ਦੇ ਲਾਗੇ ਤਾਂ ਦੇਖ ਸਕਦੇ ਜੀ। ਦੱਸੀਏ ਵੀਰ ਜੀ ਇਹਦੇ ਬਾਰੇ।
ਵੀਰ ਜੀ। ਦੂਜਾ ਸੂਆ ਸੂਣੀ ਏ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਉਹ ਵੀ ਚੌਦਾਂ ਕੁ ਲੀਟਰ ਦੇਈ ਜਾਊ, ਚੌਦਾਂ ਤੋਂ ਪਲੱਸ ਹੀ ਦਊਗੀ।
ਅੱਛਾ, ਤੇ ਕਿੰਨਾ ਕੁ ਲੈ ਜੂ ਟਾਈਮ ਅਜੇ?
ਹਾਂਜੀ ਵੀਰ ਜੀ, ਤਿਆਰ ਹੀ ਆ, ਬਸ ਪੰਜ ਸੱਤ ਦਿਨ ਖੜਦੀ ਆ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ,
ਬਾਕੀ ਚਲੋ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਹੈ ਤੇ ਥਣ ਹਵਾਨੇ ਦੇ ਵੀ ਸਫਾਈ 'ਚ ਉਸ ਤਰ੍ਹਾਂ ਵੀ ਠੰਡੀ ਧੀਰੀ ਹੈ। ਤੇ ਜੇ ਆਹ ਸਾਰੀਆਂ ਢਿੱਲਾਂ ਭਰਨੀਆਂ ਇਹਨੇ। ਲੈ ਜਾਓ ਜੀ। ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਹੈ ਇਹਦੀ।
ਬਾਕੀ ਬਾਨੀ ਬੜੀ ਵੀਰ ਜੀ, ਠੰਡੀ ਠੁੰਡੀ ਬੜੀ ਆ, ਬਾਨੀ ਬਹੁਤ ਹੈ।
ਆਹ ਦੇਖ ਸਕਦੇ, ਮਿਲਕ ਵੇਨ ਇੱਕ ਵਾਰੀ ਦੇਖ ਸਕਦੇ ਇਹਦੇ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ। ਠੀਕ ਆ।
ਹਾਂਜੀ,
ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਤਾਂ ਮੁੱਲ ਵੀਰ ਜੀ, ਮੁੱਲ ਭਾਵੇਂ ਚਾਲੀ ਕਰੀਏ, ਦੇ ਦਾਂਗੇ ਸੈਂਤੀ ਹਜ਼ਾਰ ਦੇ ਦਾਂਗੇ।
ਸੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਜੀ,
ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ ਮੌਕੇ ਤੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ ਕਰਦਾ ਕਰਦਾ ਕਰਾਂਗੇ ਕਰਾਂਗੇ। ਹਾਂਜੀ ਵੀਰ ਜੀ,
ਠੀਕ ਆ। ਤੇ ਹੁਣ ਆਪਣੇ ਕੋਲ ਜਿਹੜੀ ਆ ਗਈ ਦੋ ਨੰਬਰ ਤੇ, ਇਹ ਵੀ ਗੱਭਣ ਆ ਜਿਹੜੀ, ਤੇ ਥਣ ਇਹਦੇ ਵੀ ਲਾਗੇ ਦਾ ਦੇਖ ਸਕਦੇ ਜੇ। ਤੇ ਮਿਲਕਮੈਨ ਇਹਦੇ ਵੀ ਚੰਗੀ ਲੱਗੀ ਆ ਜਿਹੜੀ। ਦੱਸ ਦਈਏ ਵੀਰ ਜੀ ਇਹਦੇ ਬਾਰੇ ਵੀ।
ਇਹ ਵੀ ਵੀਰ ਜੀ ਦੂਜਾ ਸੂਆ ਸੂਣੀ ਜੇ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਵੀਰ ਜੀ ਸਤਾਰਾਂ ਅਠਾਰਾਂ ਲੀਟਰ ਦੁੱਧ ਵਾਲੀ ਆ।
ਅੱਛਾ, ਖੋਲ ਖੋਲੀਆਂ ਫਿਰ ਤੋਰ ਦਈਏ ਇਹਨਾਂ ਨੂੰ।
ਹਾਂਜੀ, ਬਹੁਤ ਚੰਗੀ ਵੈੜ ਆ, ਬਹੁਤ ਜ਼ਿਆਦੀ
ਬਾਕੀ ਇਹਦੀਆਂ ਵੀ ਢਿੱਲਾਂ ਢੁੱਲਾਂ ਹਵਾਨੇ 'ਚ ਕਾਫੀ ਆ ਜੀ, ਅਜੇ ਭਰਨੀ ਆ ਪੂਰੀ ਇਹ।
ਬਹੁਤ ਜ਼ਿਆਦਾ ਠੰਡੀ ਹੈ, ਬਾਨੀ ਬਹੁਤ ਜ਼ਿਆਦੀ ਵੇਖੋ ਫੁੱਲ, ਬਹੁਤ ਜ਼ਿਆਦੀ ਬਾਨੀ ਹੈ।
ਠੀਕ ਹੈ ਜੀ। ਅਜੇ ਦਿਨ ਕੋਈ ਹਫ਼ਤਾ ਦਸ ਦਿਨ ਲੈ ਜਾਊਗੀ ਅਜੇ, ਹਫ਼ਤੇ ਦੇ ਲਾਗੇ ਬੰਨੇ ਇਹਨੇ ਲੈ ਜਾਣਾ ਵਾ।
ਹਫ਼ਤਾ ਲੈ ਜਾਣਾ ਵੀਰ ਜੀ।
ਤੇ ਪਰ ਤਿਆਰ ਚੰਗੀ ਹੋ ਗਈ ਥੱਲੇ।
ਢਿੱਲਾ ਤੇ ਭਾਵੇਂ ਬਹੁਤ ਢਿੱਲਾ ਸਾਰੇ।
ਲੈ ਜਾ ਵੀਰ ਜੀ ਫਿਰ ਇੱਕ ਵਾਰੀ ਨੂੰ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀਰ ਜੀ ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ, ਵੱਛੀ ਬਹੁਤ ਚੰਗੀ ਹੈ ਤਾਂ।
ਠੀਕ ਆ, ਬਾਕੀ ਚਲੋ ਕੋਈ ਫੋਨ ਲਾਵੇ ਖੁੱਲਾ ਹੋ ਜੂ ਮਾਨਤਾਨ।
ਹਾਂਜੀ, ਤਿਆਰ। ਹਾਂਜੀ ਜੀ, ਤਿਆਰ ਕਰਕੇ ਵੱਛੀ ਦੇ ਜਿੱਧਰ ਨੂੰ ਮਰਜ਼ੀ ਵੇਚ ਲਓ। ਆ ਵੇਖੋ,
ਹਾਂਜੀ ਹਾਂਜੀ,
ਢਿੱਲਾ ਬੜੀਆਂ।
ਐ ਢਿੱਲਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਣੀ ਰਿਕਾਰਡ ਵਾਲੀ ਵੱਛੀ ਹੈ।
ਠੀਕ ਆ। ਤੇ ਮਾਨਤਾਨ ਖੁੱਲਾ ਕਰ ਦੋਗੇ ਮੌਕੇ ਤੇ?
ਹਾਂਜੀ, ਮਾਨਤਾਨ ਖੁੱਲਾ ਕਰਾਂਗੇ ਜੀ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਆ ਥਣ, ਇਹਦੇ ਵੀ ਤੁਹਾਨੂੰ ਲਾਗੇ ਤੇ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕ ਵੈਨ ਇਹਦੇ ਵੀ ਚੰਗੀ ਲੱਗੀ ਹੈ। ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਇਹ ਵੀਰ ਜੀ ਦੂਜਾ ਸੂਆ ਲਾਲ ਮੰਨ ਲੈ, ਪੰਜਾਹ ਤੇ ਤੀਜਾ ਮੰਨ ਲੈ, ਇੱਥੇ ਹੀ ਆ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਦਊ ਵੀ, ਇਹ ਵੀ ਕੱਦ ਵਜਣ ਵਾਲੀ ਹੈ, ਵੇਖੋ ਹੈ।
ਖੋਲੀਏ ਫਿਰ ਤੋਰ ਦਈਏ ਇਹਨਾਂ ਨੂੰ।
ਹਾਂਜੀ ਜੀ। ਹੌਲੀ।
ਇਹ ਵੀ ਅਜੇ ਭਰਨੀ ਆ ਥੱਲੇ ਪੂਰੀ। ਠੀਕ ਹੈ ਜੀ। ਲੈ ਚਿਹਰਾ ਇਹਦਾ ਕਰੀ ਤੁਹਾਨੂੰ ਦਿਖਾ ਦਈਏ। ਹਾਂਜੀ ਸਰ, ਨਿੱਕੇ ਨਿੱਕੇ ਕੰਨ ਨੇ ਇਹਦੇ। ਲੈ ਜੀ। ਤੇ ਇਹਦਾ ਫਿਰ ਕੀ ਮੁੱਲ ਜੇ?
ਇਹਦਾ ਮੁੱਲ ਵੀ ਜੀ ਤੀਹ ਹਜ਼ਾਰ ਦੀ ਕਰ ਦਾਂਗੇ ਛੋੜ ਵੀ ਜੀ।
ਅੱਛਾ, ਤੀਹ ਹਜ਼ਾਰ 'ਚ ਛੋਟ ਕਰ ਦੋਗੇ।
ਹਾਂਜੀ, ਫੋਨ ਲਾਵੇ, ਪਤਾ ਨਹੀਂ ਕਿੱਥੇ ਹੋਏ ਨਾ ਗਾ ਸੌਦਾ।
ਚਲ ਅੱਛਾ, ਖੁੱਲੇ ਮਾਨਤਾਨ ਹੋਣਗੇ ਕਿ?
ਹਾਂਜੀ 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 ਹਾਂਜੀ।
ਠੀਕ ਹੈ। ਬਾਕੀ ਇਹ ਕਿ ਤਿੰਨੇ ਗੱਭਣਾਂ ਵਾ, ਇੱਥੇ ਪਾਸ ਕਰਕੇ ਖੜੇ ਕੋਈ ਹਨਾ, ਤਸੱਲੀ ਕਰਕੇ।
ਇੱਥੇ ਪਾਸ ਕਰਕੇ ਠੰਡੀਆਂ ਧੀਰੀਆਂ ਚੰਗੀਆਂ ਵੱਛੀਆਂ ਵਾ, ਬਹੁਤ ਵਧੀਆ, ਸਾਰੀਆਂ ਆਪਣੇ ਆਪਣੀ ਜਗ੍ਹਾ ਸਾਰੀਆਂ ਚੰਗੀਆਂ ਦੁੱਧ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਦੁੱਧ ਇਹ ਵੀ ਵੱਧ ਦੇ ਸਕਦੀ ਆ, ਆਪਾਂ ਨੇ ਗਰਮੀ ਗੁਰਮੀ ਜਾਂ ਤੇਰਾਂ ਤੇਰਾਂ ਤੋਂ ਬਾਰਾਂ ਤੇਰਾਂ ਲੀਟਰ ਤੇ ਦੁੱਧ ਆਰਾਮ ਨਾਲ ਦੇਈ ਜਾਊਗੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਮਰਜ਼ੀ ਨਾਲ ਪਾਸ ਕਰਕੇ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।